ਅਸੀਂ ਵੇਖੋ, ਅਸੀਂ ਬੂਟੇ ਲਵਾਏ ਸੀ ਸਗੋਂ ਵੀ ਕੋਈ ਭੈਣ ਭਰਾ ਛਾਵੇਂ ਬਹਿੰਦਾ ਜਾਂ ਕੋਈ ਉੱਧਰ ਮੰਜਾ ਡਾਹ ਲੈਂਦਾ, ਗਰਮੀ 'ਚ ਬਹੁਤ ਮਾੜਾ ਹਾਲ ਹੈ। ਬੂਟੇ ਤੇ ਲਾਉਣੇ ਚਾਹੀਦੇ ਆ, ਇਹ ਪੁੱਟਣੇ ਸ਼ੁਰੂ ਕਰਦੇ, ਇਹ ਕੀ ਕੰਮ ਹੈ?
ਕਿਹਦੇ ਵੱਲੋਂ?
ਇਹ ਮਾੜਾ। ਹਾਂਜੀ।
ਕਿਹਦੇ ਵੱਲੋਂ?
ਇਹ ਪੰਚਾਇਤ ਨੇ ਹੁਣ ਕੀਤਾ ਇਹ ਸਾਰਾ ਕੰਮ। ਇਹ ਚਾਹੀਦਾ ਨਹੀਂ ਨਾ, ਪੰਚਾਇਤ ਵੱਲੋਂ ਇਹ ਕੰਮ ਨਹੀਂ ਚਾਹੀਦਾ ਬੂਟੇ ਪੁੱਟਣੇ। ਹੁਣ ਬੂਟਾ ਪਲਿਆ ਪਲਾਇਆ, ਉਹਨੇ ਵਿਚਾਰੀ ਨੇ ਪਾਣੀ ਪਾ ਪਾ ਬੂਟਾ ਪਾਲਿਆ, ਇਹ ਇਹਨਾਂ ਨੇ ਪੁੱਟ ਪੱਟ ਕੇ ਤਾਂ ਉਹ ਮਾਰਿਆ। ਇਹ ਮਾੜੀ ਗੱਲ ਆ ਜੀ, ਇਹ ਕੋਈ ਇਨਸਾਫ ਚਾਹੀਦਾ ਸਾਨੂੰ।
ਇਹ ਜੀ 24 ਤਰੀਕ ਅੱਜ, 8ਵਾਂ ਮਹੀਨਾ ਹੈ, 2025 ਹੈ। ਇਹ ਸਭ ਤੋਂ ਵੱਡੀ ਨਾਕਾਮੀ ਹੈ ਇਹ ਪੰਚਾਇਤ ਦੀ, ਪਿੰਡ ਪਿੰਡੀ ਦੀ ਪੰਚਾਇਤ ਦੀ, ਜੋ ਪਲਿਆ ਪਲਾਇਆ ਰੁੱਖ ਜੋ ਫਲ ਵਾਲਾ ਨਾ JCB ਨਾਲ ਜਾਮ ਨਾਲ ਪਟਾ ਕੇ ਸੁੱਟ ਦਿੱਤਾ ਏ। ਸਭ ਤੋਂ ਵੱਡੀ, ਨਾ ਕੋਈ ਨਾ ਅਨਾਊਂਸਮੈਂਟ ਕਰਾਈ, ਨਾ ਕੋਈ ਨਾ ਕਿ ਚੌਂਕੀਦਾਰ ਨੂੰ ਕਿਹਾ ਵੀ ਜਾ ਘਰੋਂ ਘਰੀ ਸੁਨੇਹਾ ਦਿੱਤਾ, ਕਿਸੇ ਨੂੰ ਕੋਈ ਪਤਾ ਨਹੀਂ। ਵਿੱਚੇ ਸਾਰਾ ਕੁਝ ਜੋ ਕੁਝ, ਕਿਸੇ ਦੀਆਂ ਪਾਥੀਆਂ, ਕਿਸੇ ਨੇ ਕੋਈ ਰੇਤਾ ਰੱਖੀ, ਕਿਸੇ ਨੇ ਕੋਈ ਬੱਦੀ ਰੱਖੀ, ਕਿਸੇ ਨੇ ਕੋਈ ਆਪਣਾ ਸਿਸਟਮ ਰੱਖਿਆ, ਸਾਰਾ ਕੁਝ ਵਲੇਟ ਕੇ ਨਾਲ ਹੀ ਟਰਾਲੀਆਂ ਦੇ ਵਿੱਚ ਪਾ ਕੇ ਲਾ ਗਾਂਹ ਗਏ।
ਇਹ ਕਿਹਦੇ ਵੱਲੋਂ ਪਟਾਇਆ ਗਿਆ ਹੈ?
ਇਹ ਸਰਪੰਚ ਵੱਲੋਂ, ਪਰਮਜੀਤ ਵੱਲੋਂ।
ਇਹ ਤੁਹਾਡੇ ਪਿੰਡ ਦਾ ਜਿਹੜਾ ਮੌਜੂਦਾ?
ਹਾਂਜੀ, ਮੌਜੂਦਾ ਸਰਪੰਚ ਆਮ ਆਦਮੀ ਪਾਰਟੀ ਦਾ।
ਇਹਦਾ ਮਤਾ ਪਿਆ ਵਾ ਜਾਂ ਉਹਨਾਂ ਕੋਲੋਂ ਕਿਸੇ ਫੋਰੈਸਟ ਵਿਭਾਗ ਵੱਲੋਂ, ਜੰਗਲਾਤ ਵਿਭਾਗ ਵੱਲੋਂ ਕੋਈ ਇਹਨਾਂ ਨੇ ਮਨਜ਼ੂਰੀ ਲਈ ਆ?
ਕੁਛ ਨਹੀਂ ਪੁੱਛਿਆ ਜੀ, ਕਿਸੇ ਘਰ ਵਾਲੇ ਨੂੰ ਨਹੀਂ ਪੁੱਛਿਆ, ਕਿਸੇ ਦੀ ਮਨਜ਼ੂਰੀ ਨਹੀਂ ਲਈ ਜੀ, ਆਪਣੀ ਮਨਮਰਜ਼ੀ ਨਾਲ ਹੀ ਕੀਤਾ ਸਾਰਾ ਕੁਝ।
ਹੁਣ ਤੁਸੀਂ ਕੋਈ ਸ਼ਿਕਾਇਤ ਕੀਤੀ ਆ?
ਸ਼ਿਕਾਇਤ ਇਹ ਨਹੀਂ ਕੀਤੀ, ਕਰਾਂਗੇ ਜ਼ਰੂਰ ਆਪਾਂ, ਜੋ ਬਣਦੀ ਕਾਰਵਾਈ ਕਰਵਾਵਾਂਗੇ ਇਹਨਾਂ ਦੇ ਖਿਲਾਫ, ਪਰਚਾ ਕਟਾਵਾਂਗੇ ਜੀ ਇਹਨਾਂ ਦੇ ਖਿਲਾਫ। ਫਲ ਵਾਲਾ ਬੂਟਾ ਵਾ, ਪੰਚਾਇਤਾਂ ਬੂਟੇ ਲਿਆ ਲਿਆ ਕੇ ਪਿੰਡੋਂ ਪਿੰਡੀ ਦੇਣੀਆਂ ਨੇ ਵੀ ਬੂਟੇ ਲਗਾਓ, ਤੇ ਇਹ ਲਿਆ ਕੇ ਦੇਣ ਜੋਗਾ ਨਹੀਂ ਤੇ ਲੱਗੇ ਲਗਾਏ ਜਿਹੜੇ ਉਹ ਪਟਾਈ ਜਾ ਰਿਹਾ ਜੀ, ਪਲੇ ਪਲਾਏ, ਉਹ ਵੀ ਪਲੇ ਪਲਾਏ ਪਟਾਈ ਜਾ ਰਿਹਾ ਜੀ। ਤੇ ਮੈਂ 6 ਮਹੀਨੇ ਪਹਿਲੋਂ ਇਹ ਨਿਸ਼ਾਨਦੇਹੀ ਦੀ ਸਰ ਦਰਖਾਸਤ ਦਿੱਤੀ ਸੀ ਆਨਲਾਈਨ, ਇਸ ਨਿਸ਼ਾਨਦੇਹੀ ਦੀ। ਆ 22 ਫੁੱਟ ਸਾਡਾ ਮੇਨ ਆ, 22 ਫੁੱਟ ਹੀ ਟੋਏ ਅੱਗੇ। ਇਹਨਾਂ ਦਬਾ ਦਬੂ ਪਾ ਕੇ ਉਹਦਾ ਕੋਈ ਰਿਜ਼ਲਟ ਨਹੀਂ ਆਉਣ ਦਿੱਤਾ। ਮੈਂ ਆਨਲਾਈਨ ਦਰਖਾਸਤ ਦਿੱਤੀ ਸੀ ਸਰ ਇਹਦੀ ਨਿਸ਼ਾਨਦੇਹੀ ਦੀ। ਜਿੱਥੇ ਇਹ ਬੈਠਾ ਹੋਇਆ ਇਸ ਟਾਈਮ ਪੰਮਾ ਸਰਪੰਚ, ਇਹ ਗਰੀਬ ਘਰਾਂ ਦੇ ਟੋਏ ਮੱਲ ਕੇ ਬੈਠਾ ਆ। ਇਹ ਕਬਜ਼ਾ ਕੀਤਾ ਵਾ ਸਾਡੇ ਮਸੀਹ ਲੋਕਾਂ ਦੇ ਇਹ ਟੋਇਆਂ ਤੇ।
ਉਹ ਵੀ ਨਜਾਇਜ਼।
ਉਹ ਵੀ ਨਾਜਾਇਜ਼ ਕਬਜ਼ਾ। ਉਹ ਜੇ ਇਹ ਖਾਲੀ ਕਰਾਉਂਦੇ ਤੇ ਫਿਰ ਸਾਰੇ ਕਰਾਉਂਦੇ, ਆਪਣੇ ਵੀ ਟੋਏ ਉੱਥੋਂ ਖਾਲੀ ਕਰਾਉਂਦਾ, ਇਹ ਵੀ ਕਰਾਉਂਦਾ, 22 ਫੁੱਟ ਫਿਰ ਪੂਰਾ।
ਉੱਥੇ ਕੀ ਬਣਿਆ?
ਉੱਥੇ ਸਾਰੇ ਇਹਨੇ ਦੁਕਾਨਾਂ ਦਾ ਪਹਿਲੋਂ ਥਾਂ ਖਰੀਦਿਆ ਵਾ ਤੇ ਫਿਰ ਇਹਨੇ ਇਧਰ ਨੂੰ ਮੂੰਹ ਕਰ ਲਿਆ ਵਾ ਤੇ ਉਧਰੋਂ ਮੁੜ ਕੇ ਸਾਈਡਾਂ ਤੇ ਮੁੜ ਕੇ ਇਹਨੇ ਕਬਜ਼ਾ ਕਰ ਲਿਆ ਵਾ ਇਹਨੇ ਟੋਇਆਂ ਦੇ ਉੱਪਰ। ਪੰਜਾਂ ਚੌਂ ਘਰਾਂ ਦੇ ਟੋਏ ਇਹਨੇ ਮੱਲ ਕੇ ਤੇ ਉਹ ਸ਼ੈੱਡ ਬਣਾ ਕੇ ਬੈਠਾ ਵਾ।
ਕੀ ਚਾਹੁੰਦੇ ਹੁਣ?
ਇਨਸਾਫ ਚਾਹੁੰਦੇ ਆ ਸਰ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਵਾਂ ਵੀ ਇਹਨਾਂ ਗੱਲਾਂ ਵੱਲ ਧਿਆਨ ਦਿੱਤਾ ਜਾਏ। ਤੁਹਾਡੇ ਸਰਪੰਚ ਪੰਚ ਪਿੰਡਾਂ ਦੇ ਵਿੱਚ ਧੱਕੇਸ਼ਾਹੀ ਕਰ ਰਹੇ ਆ, ਧੱਕੇਸ਼ਾਹੀ ਨਹੀਂ ਅਸੀਂ ਚੱਲਣ ਦੇਣੀ। ਅਸੀਂ ਇਹ ਜਿਉਂਦੇ ਜਾਗਦੇ, ਸਾਨੂੰ ਸਾਰਾ ਕੁਝ ਆਉਂਦਾ ਵਾ, ਪਰ ਇਹ ਕੁਝ ਨਹੀਂ ਹੋਣ ਦੇਣਾ ਅਸੀਂ। ਸਾਨੂੰ ਇਨਸਾਫ ਚਾਹੀਦਾ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਿੰਡ ਪਿੰਡੀ ਵਾਲਿਆਂ ਦਾ, ਜੋ ਨਗਰ ਕੌਂਸਲ ਮੇਰੇ ਪੁਰਾਣੇ ਸਰਪੰਚ ਸਾਹਿਬ ਨੇ। ਸਾਰਿਆਂ ਨੂੰ ਅਪੀਲ ਕਰਦਾ, ਜਿੱਥੇ ਬੂਟਾ ਪਟਾਇਆ ਗਿਆ ਸੀ, ਜਿੱਥੇ ਸਫਾਈਆਂ ਹੋ ਰਹੀਆਂ ਸੜਕ ਦੀਆਂ, ਉਹ ਮੋੜ ਆ, ਇੱਕ ਬੱਚੇ ਵੀ ਆਉਂਦੇ ਆ, ਇੱਕ ਕਹਿੰਦੇ, ਹਾਂਜੀ, ਕਹਿੰਦੇ ਕਿ ਬਿਮਾਰੀ ਦਾ ਘਰ ਆ, ਇਹ ਬਿਮਾਰੀ ਦਾ ਘਰ ਬਣ ਸਕਦਾ, ਕੀ ਗੱਲ ਬਿਮਾਰੀ ਦਾ ਘਰ ਨਹੀਂ ਬਣ ਸਕਦਾ ਜੀ? ਸਕੂਲ ਦੀਆਂ ਗੱਡੀਆਂ ਆਉਂਦੀਆਂ ਨੇ, ਲੋਕ ਆਉਂਦੇ ਨੇ, ਪਰੇਸ਼ਾਨ ਹੁੰਦੇ ਨੇ।
ਮੋੜ ਤੇ ਕੀ ਆ?
ਮੋੜ ਤੇ ਪਾਥੀਆਂ ਜੀ, ਇੱਟਾਂ ਰੋੜੇ ਆ ਜੀ।
ਅੱਛਾ, ਉਹ ਕਿਹਦੀਆਂ?
ਉਹ ਲਾਗੇ ਗਵਾਂਢੀਆਂ ਦੀਆਂ ਜੀ। ਮੈਂ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਨਾ ਚਾਹੁੰਦਾ, ਜਿੱਥੇ ਪਿੰਡ ਦੀਆਂ ਫਿਰਨੀਆਂ ਸਫਾਈ ਕਰਾ ਰਹੇ ਆ, ਮੋੜ ਵੀ ਖਾਲੀ ਕਰਾਉਣਾ ਚਾਹੀਦਾ ਜੀ।
ਇਹ ਰੁੱਖ ਤੇ ਲਾਉਣੇ ਚਾਹੀਦੇ ਨੇ। ਇੱਕ ਤੇ ਆਕਸੀਜਨ ਦਾ ਕੰਮ ਹੁੰਦਾ, ਇੱਕ ਲੋਕ ਭਲਾਈ ਦਾ ਕੰਮ ਹੈ। ਸਰਕਾਰਾਂ ਰੁੱਖ ਲਵਾ ਰਹੀਆਂ ਨੇ, ਨਾ ਕਿ ਪਟਾ ਰਹੀਆਂ। ਸਾਡੀ ਸਰਕਾਰ ਨੂੰ ਵੀ ਅਪੀਲ ਹੈ, ਜਿਹੜਾ ਇਸ ਪੰਚਾਇਤ ਨੇ ਪਲਿਆ ਪਲਾਇਆ ਬੂਟਾ, ਉਹ ਵੀ ਫਲਦਾਰ ਜਾਮਣ ਨੂੰ ਜੋ ਕਿ ਇਹਨਾਂ ਪਟਾ ਕੇ ਸੁੱਟਤਾ। ਉਹਨਾਂ ਬੜੀ ਮਿਹਨਤ ਦੇ ਨਾਲ, ਉਹ ਗਰੀਬ ਪਰਿਵਾਰ ਆ, ਇੱਥੇ ਪਾਥੀਆਂ ਪੱਥਦਾ ਸੀ, ਪਾਥੀਆਂ ਵੀ ਨਾਲ ਚੁਕਾਈਆਂ ਨੇ, ਰੂੜੀ ਵੀ ਚੁੱਕੀ ਆ ਔਰ ਬੂਟੇ ਦਾ ਨੁਕਸਾਨ ਹੋਇਆ। ਅਸੀਂ ਇਹਨਾਂ ਆਪਣੀ ਸਰਕਾਰ ਕੋਲੋਂ, ਮਾਨ ਸਰਕਾਰ ਕੋਲੋਂ ਅਪੀਲ ਕਰਦੇ ਹਾਂ ਕਿ ਇਹ ਇਨਸਾਫ ਹੋਣਾ ਚਾਹੀਦਾ, ਇਹ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਇਹ ਵੀ ਜੇ ਬੂਟੇ ਪਟਾਉਣ ਦੀ ਕੋਈ ਦਿੱਕਤ ਸੀ ਜਾਂ ਬੱਤੀ ਵਾਲਿਆਂ ਵੱਲੋਂ ਕੋਈ ਕੰਪਲੇਂਟ ਨਹੀਂ, ਨਾ ਬੱਤੀ ਵਾਲਿਆਂ ਦੇ ਲਾਉਂਦੇ ਆ। ਜੇ ਪੁੱਟਣੇ ਇਹ ਕਵੱਡਿਓਂ ਪੁੱਟਦੇ ਆ, ਉਹ ਧਰੇਕਾਂ ਤਾਰਾਂ ਨੂੰ ਲੱਗਣੀ, ਉਹ ਨਹੀਂ ਪੁੱਟੀਆਂ। ਉਹ ਧਰੇਕਾਂ ਦਿਖਾਓ ਜੀ, ਉਹ ਤਾਰਾਂ ਦੇ ਨਾਲ ਖਹਿ ਰਹੀਆਂ ਨੇ, ਉਹ ਨਹੀਂ ਪੁੱਟੀਆਂ। ਇਹ ਫਲਦਾਰ ਬੂਟੇ ਨੂੰ ਉਹ ਗਰੀਬ ਪਰਿਵਾਰ ਨੇ ਮਸਾਂ ਪਾਲਿਆ। ਆ ਪਿੱਛੇ ਦੇਖ ਲਓ, ਸਭ ਰਾਹ ਦੇ ਵਿੱਚ ਕੋਈ ਬੂਟਾ ਨਹੀਂ ਪੁੱਟਿਆ। 40 ਫੁੱਟ ਤੇ ਬੂਟਾ ਵਾ, ਇਹ ਬੂਟੇ ਨੂੰ ਪੁੱਟ ਕੇ ਜਾਂ ਤਾਂ ਕੋਈ ਪੁਰਾਣੀ ਰੰਜਿਸ਼ ਕੱਢੀ ਹੈ, ਗਰੀਬ ਪਰਿਵਾਰ ਨਾਲ ਕੋਈ ਧੱਕਾ ਹੋਇਆ, ਇਹਦਾ ਇਨਸਾਫ ਹੋਣਾ ਚਾਹੀਦਾ।
ਹਾਂਜੀ, ਕੀ ਗੱਲ ਹੋਈ ਸੀ?
ਕੋਈ ਗੱਲ ਨਹੀਂ ਹੋਈ, ਤੇ ਆਪਣੇ ਘਰ ਹਾਂ। ਸਾਨੂੰ ਪਤਾ ਹੀ ਨਹੀਂ ਕਿਹੜੇ ਵੇਲੇ ਇਹਨੇ ਬੂਟਾ ਪੁੱਟਿਆ, ਕਿਹੜੇ ਵੇਲੇ ਇਹਨੇ ਰੂੜੀ ਚੁੱਕ ਕੇ ਖੜੀ ਆ। ਉਹ ਵੇਖ ਲਓ, ਗੀਰਾ ਵੀ ਅੱਧਾ ਕੁ ਲੈ ਗਿਆ।
ਇਹ ਤੁਹਾਨੂੰ ਅਲਾਟ ਹੋਇਆ ਸੀ, ਜਿਹੜੀ ਜਗ੍ਹਾ ਵਾ ਜਿੱਥੋਂ ਰੁੱਖ ਪਟਿਆ, ਇਹ ਜਗ੍ਹਾ ਪੰਚਾਇਤ ਵੱਲੋਂ ਤੁਹਾਨੂੰ ਅਲਾਟ ਹੋਈ ਸੀ ਇਹ?
ਮਤਲਬ ਸਾਨੂੰ ਅਲਾਟ ਹੋਈ।
ਅੱਛਾ, ਇੱਥੇ ਤੁਸੀਂ ਕੀ ਕਰਦੇ ਸੀ?
ਇੱਥੇ ਆਪਾਂ ਪਾਥੀਆਂ ਪੱਥਦੇ ਸੀ, ਕੂੜਾ ਸੁੱਟਦੇ ਸੀ।
ਅੱਛਾ।
ਤਾਂ ਰੁੱਖ ਲਾਇਆ ਸੀ ਆਪਾਂ ਪਾਲਣ ਵਾਸਤੇ। ਇਹਨੇ ਵੇਖ ਲਓ ਕਿੱਡਾ ਰੁੱਖ ਤੇ ਇਹਨੇ ਸਾਡਾ ਪਟਾ ਦਿੱਤਾ।
ਤੁਹਾਨੂੰ ਪੁੱਛਿਆ?
ਨਾ। ਹਾਂ। ਸਾਨੂੰ ਨਹੀਂ ਪੁੱਛਿਆ।
ਕਿਹਨੇ ਪਟਾਇਆ?
ਪੰਮੇ ਨੇ, ਸਰਪੰਚ ਨੇ।
ਤੇ ਜਦੋਂ ਤੁਸੀਂ ਪੁੱਛਿਆ ਸਰਪੰਚ ਨੂੰ ਤੇ ਫਿਰ ਕੀ ਆਂਦਾ ਸੀ?
ਆਂਦਾ ਜਾ ਕੇ ਤੇ ਉਹਦਾ ਗੱਲ ਕਰੋ ਬੱਤੀ ਵਾਲਿਆਂ ਨਾਲ।
ਹੈਂ? ਨਹੀਂ, ਬਿਜਲੀ ਵਾਲਿਆਂ ਨੂੰ ਹੁਣੇ ਅਸੀਂ ਪੁੱਛਿਆ, ਉਹ ਆਂਦੇ ਸਾਨੂੰ ਤੇ ਪਤਾ ਹੀ ਨਹੀਂ ਕਿਸੇ।
ਮੈਨੂੰ ਹੁਣ ਕੀ ਪਤਾ, ਉਹ ਆਂਦਾ ਬੱਤੀ ਵਾਲਿਆਂ ਨੂੰ ਪੁੱਛੋ, ਮੈਨੂੰ ਨਹੀਂ ਪਤਾ, ਉਹਨਾਂ ਨੇ ਪਟਾਇਆ, ਉਹਨਾਂ ਨੇ ਕੀਤਾ।
ਕੀ ਚਾਹੁੰਦੇ ਹੋ?
ਫੈਸਲਾ ਚਾਹੀਦਾ ਆ, ਇਹ ਇਨਸਾਫ ਚਾਹੀਦਾ ਕਿ ਸਾਨੂੰ। ਅੱਜ ਭਾਜੀ, ਅੱਜ ਇਹ ਸਰਪੰਚ ਨੇ ਪੈਂਦੀ ਸੱਟੇ ਹੀ ਨੁਕਸਾਨ ਕਰਨਾ ਸ਼ੁਰੂ ਕਰਤਾ। ਪਿੰਡ ਪੰਚਾਇਤ ਜਿਹੜੀ ਹੈ ਨਾ, ਉਹ ਮਤਲਬ ਵੀ ਸਵਾਰਦੀ ਹੈ ਪਿੰਡ ਦਾ, ਵਿਗਾੜਦੀ ਨਹੀਂ। ਇਹਨੇ ਤੇ ਵਿਗਾੜਨਾ ਚ, ਇਹ ਦੋਵੇਂ ਭੈਣਾਂ, ਇਹਨਾਂ ਦੇ ਦਿਲ 'ਚ ਦੋਵੇਂ ਭੈਣਾਂ, ਇਹਨਾਂ ਤੇ ਕੋਈ ਆ ਜਿਹੜਾ ਟੱਬਰ ਆ, ਇਹ ਕਿਹਦਾ ਆ? ਇਹ ਮੇਰੇ ਨੇ, ਮਾਮਿਆਂ ਦੇ ਪੁੱਤ ਨੇ।
ਸਾਰਾ ਪਿੰਡ ਸਾਡੇ ਨਾਲ ਆ, ਨਾ ਕਿਸੇ ਨੂੰ ਮਾੜਾ ਆਹਨੇ ਆ, ਨਾ ਕਿਸੇ ਕੋ ਸੁਣਨੇ ਹੀ ਆ, ਆਪਣੇ ਘਰ ਰਹਿੰਦੇ।
ਤੇ ਉਹਨਾਂ ਨੇ ਪਿੰਡ ਵਾਸੀਆਂ ਨੇ ਤੇ ਇੱਕ ਮਹਿਲਾ ਨੇ, ਬਜ਼ੁਰਗ ਔਰਤ ਆ, ਉਹਨਾਂ ਨੇ ਕਥਿਤ ਤੌਰ ਤੇ ਦੋਸ਼ ਲਗਾਏ ਆ ਕਿ ਉਹਨਾਂ ਦੇ ਜਿਹੜੇ ਖੱਡੇ ਸੀ ਉੱਥੋਂ ਰੂੜੀ ਪੁੱਟੀ ਗਈ ਆ ਤੇ ਜਿਹੜਾ ਉਹਨਾਂ ਨੇ ਦਰਖਤ ਲਾਇਆ ਸੀ ਜਾਮਨੂੰ ਦਾ ਪਲਿਆ ਬੂਟਾ, ਉਹ ਤੁਹਾਡੇ ਵੱਲੋਂ ਵੀ ਪਟਾਇਆ ਗਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪਰਮਜੀਤ ਸਿੰਘ, ਮੌਜੂਦਾ ਸਰਪੰਚ ਜੀ, ਚਿਤੌੜਗੜ੍ਹ ਪਿੰਡੀ ਤੋਂ ਜੀ। ਅਸੀਂ ਜੀ ਫਿਰਨੀ ਦੀ ਸਫਾਈ ਕਰਵਾ ਰਹੇ ਹਾਂ, ਫਿਰਨੀ ਦੀ ਸਫਾਈ ਕਰਵਾ ਰਹੇ ਹਾਂ ਤੇ JCB ਲਾਇਆ ਸੀਗਾ। ਚਲੋ ਉੱਪਰ ਇੱਕ ਲਾਈਨ ਦੇ ਉੱਪਰ ਹੈਗਾ ਸੀਗਾ ਟਹਿਣਾ ਦਾ ਜਾਮਨੂੰ ਦਾ। ਅਸੀਂ ਨਹੀਂ ਸੀ ਚਾਹੁੰਦੇ ਕਿ ਉਹ ਜਾਮਨੂੰ ਮੁੱਢੋਂ ਪੁੱਟਿਆ ਜਾਵੇ। ਉਹਦੀ ਇੱਕ ਟਹਿਣੀ ਤੋੜ ਰਹੇ ਸੀਗੇ ਤੇ ਉਹ ਥੱਲਿਓਂ ਬਾਰਿਸ਼ ਦੇ ਨਾਲ ਸਾਰਾ ਹੀ ਪੋਲਾ ਸੀਗਾ, ਉਹ ਇੱਕ ਬੰਦੇ ਨੂੰ ਲੰਮੇ ਪੈ ਗਿਆ। ਤੇ ਉਹਦੇ ਵਿੱਚ ਮੈਂ ਉਹਨਾਂ ਨੂੰ ਆਖਿਆ ਵੀ ਭੂਆ ਜੀ, ਮੇਰੇ ਭੂਆ ਜੀ ਲੱਗਦੇ ਨੇ, ਮੈਂ ਆਖਿਆ ਭੂਆ ਜੀ ਮੇਰਾ ਕੋਈ ਦੋਸ਼ ਨਹੀਂ ਹੈਗਾ, ਅਸੀਂ ਇਹ ਕੰਮ ਚਾਹੁੰਦੇ ਨਹੀਂ ਆ ਕਿ ਕਿਸੇ ਦਾ, ਵਾਤਾਵਰਨ ਤਾਂ ਹਰ ਇੱਕ ਨੂੰ ਲੋੜ ਹੈ ਜੀ, ਵਾਤਾਵਰਨ ਅਸੀਂ ਚਾਹੁੰਦੇ ਆ ਵੀ ਵੱਧ ਤੋਂ ਵੱਧ। ਫਿਰ ਮੈਂ ਉਹਨਾਂ ਨੂੰ ਆਖਿਆ ਵੀ ਜੇ ਤੁਹਾਡਾ ਹਿੱਲ ਵੀ ਗਿਆ ਆ ਜਾਂ ਪੁੱਟਿਆ ਗਿਆ ਆ, ਕੋਈ ਗੱਲ ਨਹੀਂ, ਇੱਕ ਦੇ 20 ਬੂਟੇ ਲਾ ਦਿਆਂਗੇ ਜੀ। ਇੱਕ ਤੇ ਤਾਰ ਦੇ ਥੱਲੇ ਸੀਗਾ ਜੀ, ਸਿਰਫ ਤਾਰ ਦੇ ਥੱਲੇ ਆਉਣ ਕਾਰਨ ਉਹ ਸਿਰਫ ਟਹਿਣੇ ਨੂੰ ਤੋੜਨ ਲੱਗੇ ਹਾਂ ਤੇ ਉਹ ਸਾਰਾ ਬੂਟਾ ਜਿਹੜਾ ਆ ਥੱਲੇ ਡਿੱਗ ਗਿਆ। ਉਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ ਹੈ ਜੀ। ਅਸੀਂ ਤੇ ਚਾਹੁੰਦੇ ਹਾਂ ਵੀ ਚਲੋ ਹਰ ਇੱਕ ਦਾ ਵੇਖੋ, ਹੋਰ ਵੀ ਬੂਟੇ ਹੈਗੇ, ਉਹ ਕਿਉਂ ਨਹੀਂ ਆਪਾਂ ਇਹਦਾ ਛੇੜਿਆ, ਕਿਉਂਕਿ ਉਹ ਤਾਰਾਂ ਤੋਂ ਥੱਲੇ ਸੀਗੇ। ਤੇ ਜਿਨ੍ਹਾਂ ਦੇ ਬੂਟੇ ਨੇ ਉਹਨਾਂ ਨੂੰ ਵੀ ਆਖਿਆ ਵੀ ਭਾਈ ਆਪਣਾ ਥੋੜ੍ਹਾ ਥੋੜ੍ਹਾ ਇਹਨਾਂ ਨੇ ਬੂਟਿਆਂ ਨੂੰ ਥੱਲਿਓਂ ਵਢਾ ਲਓ, ਤੇ ਉਹਦੇ ਨਾਲ ਇਹ ਆ ਵੀ ਕਿਸੇ ਦੀ ਨਾ ਬੱਤੀ ਦੀ ਕਿਸੇ ਨੂੰ ਪ੍ਰੋਬਲਮ ਆਵੇ ਤੇ ਨਾ ਇਹ ਮਤਲਬ ਕੰਮ ਹੋਵੇ। ਤੇ ਆਏ ਵਾਰੀ ਜਦੋਂ ਕਿਤੇ ਹਵਾ ਹਨੇਰੀ ਆਉਂਦੀ ਆ, ਉਦੋਂ ਹੀ ਪਟਾਕਾ ਉੱਥੋਂ ਜਾਮਨੂੰ ਵਾਲੇ ਜਗ੍ਹਾ ਤੋਂ ਹੀ ਪੈਂਦਾ ਸੀ। ਚਲੋ ਅਸੀਂ ਵੀ ਚਾਹੁੰਦੇ ਹਾਂ ਵੀ ਉਹ ਫਲ ਵਾਲਾ ਬੂਟਾ, ਸਾਨੂੰ ਵੀ ਦੁੱਖ ਆ ਉਸ ਚੀਜ਼ ਦਾ। ਮੈਂ ਉਸ ਟਾਈਮ ਵੀ ਬਹੁਤ ਦੁੱਖ ਕੀਤਾ ਸੀ ਵੀ ਇਹ ਨਹੀਂ ਕੰਮ ਹੋਣਾ ਚਾਹੀਦਾ। ਤੇ ਉਹ ਥੱਲਿਓਂ ਖੋਬੇ ਦੇ ਕਰਕੇ ਜਿਹੜਾ ਆ ਹਿੱਲ ਗਿਆ, ਇੱਕ ਬੰਨੇ ਨੂੰ ਲੇਰ ਹੋ ਗਿਆ। ਪਹਿਲਾਂ ਪੈਲੀ ਦੇ ਵਿੱਚ ਚਲ ਗਿਆ, ਪੈਲੀ ਤੋਂ ਤਾਂ ਸਿੱਧਾ ਕਰਨ ਲੱਗੇ ਤਾਂ ਫਿਰ ਥੱਲੇ ਡਿੱਗ ਗਿਆ ਜੀ।
ਇਹਦੇ ਵੱਲੋਂ ਬੂਟੇ ਦੇ ਜਦੋਂ ਤੁਸੀਂ JCB ਕਰਾਈ, ਕਿਸੇ ਕੋਲ ਮਨਜ਼ੂਰੀ ਲਈ ਸੀ?
ਹਾਂਜੀ?
ਮਨਜ਼ੂਰੀ ਲਈ ਕਿਸੇ ਵਿਭਾਗ ਕੋਲੋਂ?
ਨਹੀਂ ਸਰ, ਸਿਰਫ ਅਸੀਂ ਤਾਂ ਸਫਾਈ ਕਰਵਾ ਰਹੇ ਹਾਂ।
ਇਹ ਖੱਡਿਆਂ ਦੀ?
ਜੀ, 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 ਆਹ ਸਾਹਮਣੇ ਫਿਰਨੀ ਦੀ ਸਫਾਈ ਇੱਥੇ ਲੱਗਣੀ ਹੈ, ਨਾਲ ਕੰਧ ਕਰਵਾ ਕੇ, 22 ਫੁੱਟ ਕੰਧ ਕਰਵਾ ਕੇ ਤੇ ਲੋਕ ਟਾਇਲ ਮਤਲਬ ਲਵਾਉਣੀ ਹੈ।
ਲੋਕ ਟਾਇਲ ਤੇ ਜਿਹੜੇ ਇਹ ਖੱਡੇ ਆ, ਫਿਰ ਇਹ ਪਿੰਡ ਦੀ ਜਿਹੜੀ ਲੋਕ, ਜਿਹੜੇ ਗਰੀਬ ਲੋਕ ਨੇ, ਜਿਹੜੀਆਂ ਰੂੜੀਆਂ ਜਾਂ ਇਹਦਾ ਕੀ ਥਾਂ?
ਨਹੀਂ, ਇਹ ਕਿਸੇ ਦੀ ਕੋਈ ਮਾਲਕੀ ਨਹੀਂ ਹੈ ਜੀ।
ਨਹੀਂ, ਇਹ ਪੰਚਾਇਤ
ਮੇਰੀ ਬੇਨਤੀ ਸੁਣੋ, ਇਹ ਕੋਈ ਕਿਸੇ ਦੀ ਮਾਲਕੀ ਨਹੀਂ ਆ। ਇਹ ਜ਼ਿਮੀਂਦਾਰਾਂ ਨੂੰ ਮਤਲਬ ਵੀ ਕੱਟ ਲੱਗੀ ਆ ਜ਼ਮੀਨ ਦੇ ਵਿੱਚੋਂ ਜੀ। ਇਹ ਜ਼ਿਮੀਂਦਾਰਾਂ ਦਾ ਹੀ ਮਤਲਬ ਇਹ ਹੈਗਾ, ਇਹ ਕੋਈ ਨਾ ਕੋਈ ਕਿਸੇ ਦਾ ਕੋਈ ਕਬਜ਼ੇ ਵਾਲਾ ਕੋਈ ਕੰਮ ਹੈਗਾ, ਸਿਸਟਮ ਹੈਗਾ, ਤੇ ਕੋਈ ਮਤਲਬ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ।
ਇਹਨਾਂ ਦਾ ਪ੍ਰਬੰਧ ਕਰੋਗੇ ਕੋਈ, ਜਿੱਥੇ ਵੀ ਇਹ ਕਿੱਥੇ ਕੂੜਾ ਕਾੜਾ ਸੁੱਟਣ?
ਨਹੀਂ, ਕੂੜਾ ਤੇ ਕੋਈ ਗੱਲ ਨਹੀਂ, ਜੋ ਉਹ ਤੇ ਰਹਿਣੇ ਕੂੜਾ ਸੁੱਟਣ ਵਾਸਤੇ ਤੇ ਰਹਿਣੇ ਹੀ ਰਹਿਣੇ ਆ ਜੀ।
ਅੱਛਾ, ਤੁਹਾਡਾ ਜੀ ਵੀ ਟਾਈਲਾਂ ਦੇ ਉੱਤੇ ਹੀ ਸੁੱਟੀ ਆ?
ਨਹੀਂ, ਟਾਈਲਾਂ ਨਹੀਂ, ਟਾਈਲਾਂ ਇਹ 44 ਫੁੱਟ ਹੈਗਾ ਜੀ। 44 ਫੁੱਟ ਸਾਰਾ ਇੱਥੋਂ ਤੱਕ ਰਸਤਾ ਹੀ ਆ ਜੀ ਇਹ। ਮਤਲਬ ਟੋਏ ਤੋਂ ਹੁਣ ਕੋਈ ਕਿਸੇ ਦੇ ਘਰ ਕੋਈ ਡੰਗਰ ਵੱਛਾ ਹੈ ਹੀ ਨਹੀਂ ਜੀ। ਜਿਹੜਾ ਕੋਈ ਮੇਨ ਹੈਗਾ ਆ, ਉਹ ਚਲੋ ਆਹ ਸਾਰਾ ਇੱਥੇ ਪੈਂਦਾ ਜੀ ਸਾਡੇ ਕਚਰਾ।
ਨਹੀਂ, ਉਹਦਾ ਕਾਰਨ ਤੁਸੀਂ ਤੁਹਾਡੇ ਦੱਸਣ ਮੁਤਾਬਕ ਹੀ ਵੀ ਕੁਝ ਟਾਈਲਾਂ ਲੱਗ ਗਈਆਂ, ਫਿਰ ਕੁਝ ਖੱਡੇ ਵੀ ਰਹਿਣ ਦਿਓ?
ਜੀ। ਜੀ, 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 ਜੀ।
ਉਹਨਾਂ ਦੇ ਲਾਉਣ ਲਈ?
ਜੀ।
ਠੀਕ ਆ।
ਉਹ 22 ਨਹੀਂ, 22 ਫੁੱਟ, 22 ਫੁੱਟ ਸੜਕ ਆ ਜੀ। ਜਿੰਨਾ ਉਧਰੋਂ ਜਿਸ ਤਰ੍ਹਾਂ ਕੋਈ ਰੈਂਪ ਕਿਸੇ ਦਾ ਬਣਿਆ ਆ, ਉੱਥੋਂ ਫੀਤਾ ਲੈ ਕੇ ਅਸੀਂ 22 ਫੁੱਟ ਆਪਾਂ ਸੜਕ ਲੈਣੀ ਹੈ ਜੀ, ਕਿਉਂਕਿ ਉਹ ਵੀ ਆਪਾਂ ਵਰਤਣ ਹੀ ਡਏ ਆ। ਆਹ ਵੇਖੋ ਹੁਣ, ਆਹ ਸਾਡਾ ਆ, ਅਸੀਂ 32 35 ਫੁੱਟ ਛੱਡਿਆ ਜੀ ਚੌਂਕ।
ਤਾਂ 22 ਫੁੱਟ ਤੁਹਾਡਾ ਹੁੰਦਾ?
ਨਹੀਂ, ਇੱਥੋਂ ਤੱਕ 44 ਫੁੱਟ ਜੇ ਜੀ। ਉੱਥੋਂ ਮਿਣੋਗੇ ਤੇ ਤੁਹਾਨੂੰ 22 ਫੁੱਟ, 32 ਫੁੱਟ ਆਏਗਾ ਜੀ। ਆਹ 12 ਫੁੱਟ ਅਸੀਂ ਸਿਰਫ ਉੱਤੇ ਵਰਤਣ ਡਏ ਆ। ਅਸੀਂ ਚਾਹੁੰਦੇ ਆ ਵੀ 12 15 ਫੁੱਟ ਟੋਇਆ ਰਹੇ ਜੇ ਤੇ ਬਾਕੀ ਜਿਹੜਾ ਕੋਈ ਰਸਤਾ ਬਣ ਜੇ, ਇਹ ਹਰ ਇੱਕ ਲਈ ਵਧੀਆ ਜਾਏਗਾ, ਆਵਾਜਾਈ ਕੋਈ ਕਿਸੇ ਨੂੰ ਕੋਈ ਰੁਕਾਵਟ ਨਾ ਆਏਗੀ, ਕਿਉਂਕਿ ਰਸਤੇ 'ਚ ਲੱਗੇ ਹੁੰਦੇ ਨੇ ਸੰਦ ਸਮਾਨ ਤੇ ਕਈ ਪਰੇਸ਼ਾਨ ਹੁੰਦੇ ਨੇ ਗੱਡੀਆਂ। ਸਵੇਰ ਸਭ ਤੋਂ ਵੱਡੀ ਗੱਲ ਹੈ ਵੀ ਸਭ ਤੋਂ ਸਵੇਰੇ ਜਦੋਂ ਸਕੂਲ ਵਾਲੇ ਬੱਚੇ ਆਉਂਦੇ ਆ ਨਾ, ਉਦੋਂ ਬਹੁਤ ਪਰੇਸ਼ਾਨੀ ਹੁੰਦੀ ਹੈ। ਕਿਸੇ ਨੇ ਛੋਟਾ ਹਾਥੀ ਖਿਲਾਰਿਆ ਹੁੰਦਾ ਅਗਲੇ ਬੰਨੇ, ਕਿਸੇ ਨੇ ਰੇਹੜੀ ਖਿਲਾਰਨੀ ਤੇ 10 ਫੁੱਟ ਸਾਰਾ ਰਸਤਾ ਹੁੰਦਾ ਜੀ।
ਇੱਕ ਵੀ ਉਹ ਦੋਸ਼ ਲਾਉਂਦਾ ਕਿ ਉਹ ਜਿਹੜਾ ਚੌਂਕ ਆ, ਉੱਥੇ ਵੀ ਬੜਾ ਖਲਾਰਾ ਪਿਆ, ਉਹਦੀ ਸਫਾਈ ਕੋਈ ਨਹੀਂ ਹੁੰਦੀ।
ਜੀ, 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 ਉਹ ਵੀ ਉਹਨਾਂ ਨੂੰ ਕਹਿ ਤਾ। ਵੇਖੋ, ਆਪਾਂ ਕਿਸੇ ਨਾਲ ਕੋਈ ਜ਼ਬਰਦਸਤੀ ਨਹੀਂ ਕਰਨੀ, ਜ਼ੋਰ ਜ਼ਬਰਦਸਤੀ ਵਾਲਾ ਕੋਈ ਕੰਮ ਨਹੀਂ। ਅਸੀਂ ਉਹਨਾਂ ਨੂੰ ਆਖਿਆ, ਚਲੋ ਮੇਰੇ ਚਾਚਾ ਜੀ ਲੱਗਦੇ ਨੇ, ਭਿੰਦਰ ਉਹਨਾਂ ਦਾ ਨਾਂ ਆ। ਮੈਂ ਚਾਚਾ ਜੀ, ਉਹ ਚੌਂਕ ਦੇ ਉੱਚੋਂ, ਚੌਂਕ ਦੇ ਉਹ ਜਿਨ੍ਹਾਂ ਨੇ ਤੁਹਾਨੂੰ ਕਿਹਾ, ਉਹਨੇ ਮੈਨੂੰ ਕਿਹਾ, ਉਹ ਆਂਹਦਾ ਹੁਣੇ ਹੀ ਕਹਿ, ਉਹ ਮੈਨੂੰ ਆਂਹਦਾ ਹੁਣੇ ਹੁਣੇ ਉਹਨਾਂ ਨਾਲ ਲੜਾਈ ਲੈ। ਮੈਂ ਆਖਿਆ ਵੀ ਇਹ ਕੰਮ ਨਹੀਂ ਹੋਣਾ ਬਈ। ਉਹ ਮੁੰਡੇ ਦਾ ਨਾਂ ਸੀ ਜੱਗਾ ਜੀ, ਜਗਰੂਪ। ਉਹ ਮੈਨੂੰ ਆਂਹਦਾ ਵੀ ਹੁਣੇ ਕਹਿ। ਮੈਂ ਕਿਹਾ ਗੱਲ ਸੁਣ, ਏਦਾਂ ਕੰਮ ਨਹੀਂ ਹੁੰਦੇ, ਇਹ ਸਹਿਣ ਸ਼ਕਤੀ ਦੇ ਨਾਲ ਹੁੰਦੇ ਆ, ਪਿਆਰ ਦੇ ਨਾਲ ਹੁੰਦੇ ਨੇ। ਆਪਾਂ ਕੋਈ ਕਿਸੇ ਦੇ ਨਾਲ ਕੋਈ ਧੱਕਾ ਨਹੀਂ ਕਰਨਾ ਤੇ ਨਾ ਹੀ ਚਾਹੁੰਦੇ ਆ ਜੀ ਕਿਸੇ ਦੇ ਨਾਲ ਧੱਕਾ ਹੋਵੇ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਿੰਡ ਪਿੰਡੀ ਦੀ ਪੰਚਾਇਤ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਪਿੰਡ ਪਿੰਡੀ ਦੀ ਪੰਚਾਇਤ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਰੁੱਖ ਬਚਾਓ।
ਕੱਲੀ ਨਹੀਂ ਯਾਰ।
ਬਚਾਓ ਰੁੱਖ।
ਪੰਚਾਇਤ ਕੋਲੋਂ ਰੁੱਖ ਬਚਾਓ।
ਰੁੱਖ ਬਚਾਓ, ਰੁੱਖ ਬਚਾਓ।
ਪੰਚਾਇਤਾਂ ਕੋਲੋਂ ਰੁੱਖ ਬਚਾਓ।
ਰੁੱਖ ਬਚਾਓ, ਰੁੱਖ ਬਚਾਓ।
ਪੰਚਾਇਤ ਕੋਲੋਂ ਰੁੱਖ ਬਚਾਓ।
ਰੁੱਖ ਬਚਾਓ, ਰੁੱਖ ਬਚਾਓ।
ਪੰਚਾਇਤਾਂ ਕੋਲੋਂ ਰੁੱਖ ਬਚਾਓ।
ਰੁੱਖ ਬਚਾਓ ਜੀ, ਰੁੱਖ ਬਚਾਓ।
ਹਾਂ, ਕੀ ਗੱਲ ਹੋਈ?
ਸਾਨੂੰ ਨਹੀਂ ਇਹਨੇ ਦੱਸਿਆ, ਨਾ ਇਹਨੇ ਪੁੱਛਿਆ। ਆਂਦਾ ਬੱਤੀ ਵਾਲਿਆਂ ਦਾ ਕਸੂਰ ਆ, ਬੱਤੀ ਵਾਲੇ ਵੱਢਦੇ, ਉੱਤੋਂ ਰੁੱਖ ਪੱਤੇ ਟਹਿਣੀਆਂ ਵੱਢਦੇ, ਉਹਨਾਂ ਮੁੱਢੋਂ ਥੋੜੀ ਪੁੱਟ ਦੇਣਾ ਸੀ। ਇਹ ਲਾਗੇ ਸਰਪੰਚ ਹੀ ਪੰਮਾ। ਇਹੋ ਜਿਹੇ ਸਰਪੰਚ ਨਹੀਂ ਚਾਹੀਦੇ। ਸਰਪੰਚ ਪਿੰਡ ਵਾਲੇ ਰਜਾਮੰਦੀ ਦੇ ਨਾਲ ਹੋਰ ਚੁਗਣ। ਇਹ ਨਹੀਂ ਪੈਂਦੀ ਸੱਟੇ ਭਾਜੀ, ਇਹਨੇ ਨੁਕਸਾਨ ਕਰਨਾ ਸ਼ੁਰੂ ਕਰਤਾ ਪਿੰਡ ਦਾ। ਲੋਕੀ ਸਰਪੰਚ ਸਵਾਰਦੇ ਕਿ ਵਿਗਾੜਦੇ?
ਤੇ ਤੁਹਾਡੀਆਂ ਰੂੜੀਆਂ ਸੀ?
ਆਹ ਰੂੜੀ ਕਿਸੇ ਦੀ ਆ। ਆਹ ਰੂੜੀ ਜਿਹੜੀ ਆ ਨਾ, ਆਹ ਵੇਖੋ, ਇੱਥੇ ਨੀਂਹ ਭਰੀ ਆ ਤੋੜ ਤੋੜ, ਤੇ ਆਹ ਸਾਡੀ ਰੂੜੀ ਆ, ਤੇ ਥੱਲੇ ਚ ਉਹ ਭਰੀ ਨੀਂਹ।
ਕਿੰਨੀਆਂ ਟਰਾਲੀਆਂ ਰੂੜੀਆਂ ਖੜੀਆਂ ਤੁਹਾਡੀਆਂ?
ਅਸੀਂ ਤੇ ਘਰ ਹਾਂ ਨੂੰ ਪਤਾ ਹੀ ਨਹੀਂ। ਕੀ ਪਤਾ ਪੰਜ ਲੈ ਗਏ ਕਿ ਛੇ ਲੈ ਗਏ।
ਤੁਹਾਨੂੰ ਪੁੱਛਿਆ?
ਨਾ, ਕੁਛ ਨਹੀਂ ਸਾਨੂੰ ਪੁੱਛਿਆ।
ਤੇ ਤੁਸੀਂ ਪੁੱਛਿਆ ਸਰਪੰਚ ਨੂੰ ਵੀ ਇਹ ਤੁਸੀਂ ਸਾਡੀ ਰੂੜੀ ਕਿੱਥੇ ਲੈ ਗਏ?
ਆਂਦਾ, ਇਹ ਅਸੀਂ ਚੁੱਕਣੀਆਂ ਸੀ, ਇਹ ਚੁੱਕਣ ਡਏ ਆ। ਤੇ ਮੈਂ ਕਿਹਾ ਡਾਕ ਪੁੱਟਿਆ, ਆਂਦਾ ਬੱਤੀ ਵਾਲਿਆਂ ਨੂੰ ਪੁੱਛੋ।
ਬੱਤੀ ਵਾਲਿਆਂ ਨੂੰ ਹੀ ਪੁੱਛਿਆ, ਉਹ ਆਂਦੇ ਸਾਨੂੰ ਨਹੀਂ ਪਤਾ।
ਇਹ ਤੇ ਸਰਪੰਚ ਇੱਥੇ ਹੋਰ ਹੋਣਾ ਚਾਹੀਦਾ, ਇਹ ਸਰਪੰਚ ਨਹੀਂ ਚਾਹੀਦਾ। ਪਿੰਡ ਵਾਲੇ ਕੋਈ ਰਜਾਮੰਦੀ ਦੇ ਨਾਲ ਸਰਪੰਚ ਚੁਗ ਲੈਣ। ਇਹਨਾਂ ਦਾ ਪੈਂਦੀ ਸੱਟੇ ਹੀ ਨੁਕਸਾਨ ਕਰਨਾ ਪਿੰਡ ਦਾ ਸ਼ੁਰੂ ਕਰ ਦਿੱਤਾ।
ਹੁਣ ਜਿਹੜਾ ਤੁਹਾਡਾ ਨੁਕਸਾਨ ਹੋਇਆ, ਉਹਦੇ ਵੱਲੋਂ ਕੀ ਆਂਦੇ ਹੋ?
ਇਹਦੇ ਤੇ ਪਰਚਾ ਦਓ ਪੰਮੇ ਤੇ।
ਨਹੀਂ, ਜਿਹੜਾ ਤੁਹਾਡਾ ਨੁਕਸਾਨ ਹੋਇਆ, ਕੀ ਆਂਦੇ, ਕੀ ਹੋਣਾ ਚਾਹੀਦਾ?
ਇਹ ਇਨਸਾਫ ਹੀ ਹੋਣਾ ਚਾਹੀਦਾ।